ਅੱਜ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ, ਕੱਲ੍ਹ ਨੂੰ ਵਿਸਾਖੀ ਹੈ ਤੇਰ੍ਹਾਂ ਅਪ੍ਰੈਲ ਦੀ, ਅਤੇ ਆਹ ਕਣਕਾਂ ਆ ਚੁੱਕੀਆਂ ਨੇ, ਵਾਢੀ ਲਈ ਬਿਲਕੁਲ ਤਿਆਰ ਨੇ ਮਸ਼ੀਨ ਵਾਲੀਆਂ। ਆਹ ਜਿਹੜਾ ਆਹ ਕਿੱਲਾ ਹੈ, ਇਹਨੂੰ ਮੈਂ ਲਾਸਟ ਪਾਣੀ ਨਹੀਂ ਲਾਇਆ ਹੈਗਾ। ਜਿੱਥੇ ਜਿੱਥੇ ਪਾਣੀ ਪਿਆ ਦੇਖ ਲਓ, ਉੱਥੋਂ ਉੱਥੋਂ ਡਿੱਗੀ ਹੈ। ਨਹੀਂ, ਕਣਕ ਬਿਲਕੁਲ ਦੂਸਰੀ ਨਾਲੋਂ ਵੀ ਵਧੀਆ ਖੜ੍ਹੀ ਹੈ ਜਿਹਨੂੰ ਪਾਣੀ ਲੱਗਿਆ ਸੀ। ਪਿਛਲੀ ਵਾਰ ਵੀ ਮੈਂ ਸਾਰੀ ਕਣਕ ਨੂੰ ਲਾਸਟ ਪਾਣੀ ਨਹੀਂ ਸੀ ਲਾਇਆ, ਅਤੇ ਆਹ ਜਿੰਨੇ ਕੁ ਥਾਂ 'ਚ ਆਹ ਕਿੱਲੇ ਨੂੰ ਪਾਣੀ ਲੱਗਿਆ ਹੋਇਆ, ਇਹਨਾਂ ਨੂੰ ਦੋ ਨੂੰ, ਇਹ ਸਾਰੀ ਲਗਭਗ ਡਿੱਗੀ ਹੈ, ਅਤੇ ਆਹ ਕਿੱਲੇ ਨੂੰ ਪਾਣੀ ਇੱਕ ਨੂੰ ਨਹੀਂ ਲੱਗਿਆ ਅਤੇ ਸਾਰੀ ਕਣਕ ਸਹੀ ਹੈ। ਇਹ ਇੱਥੇ ਥੋੜ੍ਹਾ ਜਿਹਾ ਨੱਕੇ ਦੇ ਕੋਲ ਛੱਡਿਆ ਸੀ ਪਾਣੀ, ਪਰ ਬਾਅਦ 'ਚ ਬੰਦ ਕਰ ਦਿੱਤਾ, ਹਵਾ ਚੱਲਦੀ ਸੀ ਉਸ ਕਾਰਨ। ਅਤੇ ਆਹ ਥੋੜ੍ਹਾ ਥੋੜ੍ਹਾ ਬਸ ਜਿੱਥੇ ਪਾਣੀ ਪਿਆ ਸੀਗਾ ਉਨੀ ਕੁ ਡਿੱਗੀ ਹੈ, ਅਤੇ ਬਾਕੀ ਸਾਰੀ ਕਣਕ ਸਹੀ ਹੈ। ਇਹ 'ਚ ਦਾਣੇ ਵੀ ਵਧੀਆ ਨੇ ਅਤੇ ਬੱਲੀ ਵੀ ਸਹੀ ਹੈ, ਡਿੱਗੀ ਵੀ ਨਹੀਂ ਹੈਗੀ। ਹਾਂ, ਦੇਖ ਸਕਦੇ ਹੋ ਕਣਕ ਬਹੁਤ, ਰੰਗ ਵੀ ਬਹੁਤ ਸੋਹਣਾ ਇਹਦਾ। ਅਤੇ ਤਜਰਬਾ ਇਹੀ ਕਹਿੰਦਾ ਵੀ ਲਾਸਟ ਪਾਣੀ ਜੇ ਨਾ ਲਾਇਆ ਜਾਵੇ ਤਾਂ ਚੰਗੀ ਗੱਲ ਹੀ ਹੈ। ਕਣਕ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਝਾੜ ਦੇ ਵਿੱਚ ਨਾ ਕੁਆਲਿਟੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੈਗਾ। ਪਿਛਲੀ ਵਾਰ ਵੀ ਮੈਂ ਨਹੀਂ ਲਾਇਆ, ਅਤੇ ਉਹ ਫਿਰ ਜਦੋਂ ਆਂਢੀ ਗੁਆਂਢੀ ਲਾ ਦਿੰਦੇ ਨੇ ਪਾਣੀ, ਫਿਰ ਰਿਹਾ ਨਹੀਂ ਜਾਂਦਾ। ਆਹ ਦੋ ਕੁ ਕਿੱਲੇ ਫਿਰ ਵੀ ਭਰਤੇ ਸੀ, ਇਹ ਡਿੱਗ ਪਏ। ਅਤੇ ਆਹ ਦੇਖ ਸਕਦੇ ਹੋ ਕਣਕ ਸੁਨਹਿਰੀ, ਉੱਪਰੋਂ ਬੱਦਲ ਜਿਹੇ ਵੀ ਹੋ ਗਏ ਨੇ। ਅਤੇ ਕੱਲ੍ਹ ਗਿਆਰਾਂ ਤਰੀਕ ਨੂੰ ਥੋੜ੍ਹਾ ਜਿਹਾ ਮੀਂਹ ਵੀ ਪਿਆ ਇੱਥੇ, ਹਲਕਾ ਜਿਹਾ ਛਿੱਟੇ ਜਿਹਨੂੰ ਕਹਿ ਸਕਦੇ ਆਪਾਂ। ਅਤੇ ਇਹਦੀ ਬੱਲੀ ਬੁੱਲੀ ਬਹੁਤ ਵਧੀਆ ਕਣਕ ਦੀ। ਆਹ ਥੋੜ੍ਹਾ ਜਿਹਾ ਸਾਈਡਾਂ ਨੇ ਜਿਹੜੀਆਂ ਛਾਂ ਵਾਲੇ ਪਾਸੇ ਖਾਲ ਵੱਲ, ਇਹ ਥੋੜ੍ਹਾ ਜਿਹਾ ਹਰਾ, ਬਾਕੀ ਕਣਕ ਲਗਭਗ ਸਾਰੀ ਪੱਕੀ ਪਈ ਹੈ, ਵੱਢਣ ਦੇ ਯੋਗ ਹੈ। ਆਹ ਦੇਖ ਸਕਦੇ ਹੋ ਤੁਸੀਂ। ਬਸ ਵਿਸਾਖੀ ਨੂੰ ਉਡੀਕਦੇ ਹਾਂ।